ਕੀ ਨਾਮ ਕੀ ਤੁਹਾਡਾ ਜੀ?
ਓਮ ਪ੍ਰਕਾਸ਼।
ਓਮ ਪ੍ਰਕਾਸ਼ ਜੀ, ਕਿੰਨੇ ਕੁ ਢਾਹ ਜਿਹੜੀ ਲੱਗੀ ਤੇ ਪਾਣੀ ਕਿੰਨਾ ਕੁ ਤੇਜ਼ ਹੈ?
ਪਾਣੀ ਕਾਫੀ ਤੇਜ਼ ਹੈਗਾ। ਅੱਜ ਢਾਹ ਲੱਗੀ ਨੂੰ ਤਾਂ ਹੋ ਗਿਆ 2-3 ਦਿਨ, ਪਰ ਕਿਹਾ ਤਾਂ ਸਾਰਿਆਂ ਨੂੰ ਹੀ ਹੈ, ਅੱਜ ਤੱਕ ਕੋਈ ਬੰਦਾ ਨਹੀਂ ਪਹੁੰਚਿਆ ਇੱਥੇ। ਐਸਡੀਓ ਨੂੰ, ਬੰਨ ਵਾਲਿਆਂ ਨੂੰ ਵੀ ਕਿਹਾ ਹੈ, ਹੋਰ ਸਾਰਿਆਂ ਨੂੰ ਕਿਹਾ, ਕੋਈ ਬੰਦਾ ਅਜੇ ਤੱਕ ਨਹੀਂ ਪਹੁੰਚਿਆ। ਪਰ ਨੁਕਸਾਨ ਇਹ ਹੋ ਗਿਆ ਤਾਂ ਬੜਾ ਤਗੜਾ ਨੁਕਸਾਨ ਹੋਣਾ। ਫਿਰੋਜ਼ਪੁਰ ਦਾ ਤਾਂ ਪਹਿਲੇ ਨੰਬਰ ਤੇ ਖਾਸ ਕਰਕੇ ਹੋਏਗਾ, ਤੇ ਜਿਹੜੇ ਸੱਤ ਪਿੰਡ ਛੇ ਇੱਥੇ ਲੱਗਦੇ ਸਾਡੇ ਏਰੀਏ 'ਚ, ਇੱਥੋਂ ਤਾਂ ਬੱਚਾ ਵੀ ਨਹੀਂ ਨਿਕਲਣਾ ਜਿਹੜੇ ਹਿਸਾਬ ਨਾਲ ਇਹ ਕੰਮ ਬਣੇਗਾ। ਤੇ ਜੇ ਉਹ ਇਹਨੂੰ ਸਾਂਭਿਆ ਗਿਆ ਤਾਂ ਫਿਰ ਬਚਤ ਹੋ ਸਕਦੀ ਹੈ।
ਕਿੰਨੇ ਦਿਨਾਂ ਦਾ ਪਾਣੀ ਇੱਥੇ ਢਾਹ ਲੱਗੀ?
ਪਾਣੀ ਤਾਂ ਅੱਜ 4-5 ਦਿਨ ਹੋ ਗਏ ਕੰਮ ਐਵੇਂ ਚੱਲੀ ਜਾਂਦਾ, ਪਰ ਢਾਹ ਲੱਗੀ ਨੂੰ ਅੱਜ 2-3 ਦਿਨ ਹੀ ਹੋਏ ਨੇ ਅਜੇ।
ਤੇ ਕੋਈ ਆਇਆ ਇੱਥੇ?
ਅਜੇ ਤੱਕ ਨਹੀਂ ਆਇਆ ਕੋਈ ਵੀ। ਕਿਹਾ ਸਾਰਿਆਂ ਨੂੰ ਇਹ, ਆਉਂਦਾ ਕੋਈ ਵੀ ਨਹੀਂ ਪਿਆ ਅਜੇ ਤੱਕ।
ਕੋਈ ਵੀ ਨਹੀਂ ਆਇਆ?
ਹਾਂ, ਇੱਥੇ ਬੇਲਦਾਰਾਂ ਨੂੰ ਵੀ ਕਿਹਾ ਵੀ ਆਹ ਦੇਖੋ ਆ ਕੇ ਤੁਸੀਂ ਕੀ ਹਾਲਾਤ ਹੋ ਰਿਹਾ ਹੈ, ਤੇ ਅਜੇ ਤੱਕ ਤਾਂ ਨਾ ਕੋਈ ਬੇਲਦਾਰ ਆਇਆ ਤੇ ਨਾ ਕੋਈ ਅਫਸਰ ਆਇਆ ਇੱਥੇ। ਇਹ ਤਾਂ ਪ੍ਰਸ਼ਾਸਨ ਨੂੰ ਪਤਾ ਵੀ ਕੀ ਗੱਲ ਹੈ। ਅਸੀਂ ਤਾਂ ਹੁਣ ਦੱਸੀ ਜਾਂਦੇ ਸਾਰਿਆਂ ਨੂੰ ਵੀ ਆਹ ਗੱਲ ਹੈ, ਆਹ ਬਾਅਦ ਇਹਨੂੰ ਵੇਖੋ ਆ ਕੇ ਕੀ ਬਣਿਆ ਖੜਾ। ਤੇ ਜੇ ਨਹੀਂ ਤਾਂ ਤੁਸੀਂ ਸਾਨੂੰ ਪਿੰਡ ਨੂੰ ਆਰਡਰ ਕਰ ਦਿਓ, ਅਸੀਂ ਆਹ ਰੁੱਖ ਰੱਖ ਲਾਈਏ ਅੱਗੇ। ਜੇ ਕੱਲ ਨੂੰ ਰੁੱਖਾਂ ਨੂੰ ਟੱਕ ਲਾਉਣੇ ਆ ਤੇ ਮੁੜ ਕੇ ਸਾਨੂੰ ਫਿਰ ਪ੍ਰਸ਼ਾਸਨ ਨੇ ਰੋਕਣਾ, ਜੰਗਲਾਤ ਮਹਿਕਮੇ ਨੇ, ਇਹ ਕੀ ਕਰੀ ਜਾਂਦੇ ਜੇ। ਜੇ ਕੋਈ ਸਾਨੂੰ ਅਫਸਰ ਆਰਡਰ ਕਰੇਗਾ ਵੀ ਤੁਸੀਂ ਕਰੋ ਇਹਦਾ ਹੀਲਾ, ਤੇ ਅਸੀਂ ਨਾਲ ਲੱਗਣ ਨੂੰ ਵੀ ਤਿਆਰ ਹਾਂ, ਪਿੰਡ ਵਾਲੇ ਵੀ ਲੱਗਣ ਨੂੰ ਤਿਆਰ ਹਾਂ, ਪਾਸੇ ਵਾਲੇ ਵੀ ਲੱਗਣ ਨੂੰ ਤਿਆਰ ਹਾਂ, ਕੋਈ ਸਰਕਾਰੀ ਲੇਬਰ ਵੀ ਨਾਲ ਲਾਉਣ।
ਕੀ ਨਾਮ ਕੀ ਤੁਹਾਡਾ ਜੀ?
ਪ੍ਰੀਤਮ ਸਿੰਘ।
ਪ੍ਰੀਤਮ ਸਿੰਘ ਜੀ, ਕੀ ਇੱਥੇ ਹਾਲਾਤ ਆ ਸਤਲੁਜ ਦਰਿਆ ਦੇ ਕੰਢੇ?
ਇਹ ਹਾਲਾਤ ਨੇ ਜੀ, ਇੱਥੇ ਪਾਣੀ ਦੀ ਬਹੁਤ ਜ਼ੋਰ ਹੈ ਤੇ ਢਾਹ ਲੱਗੀ ਹੋਈ ਹੈ। ਜੇ ਢਾਹ ਇਵੇਂ ਲੱਗੀ ਜਾ ਰਹੀ ਤੇ ਸਾਨੂੰ ਪਿੰਡਾਂ ਨੂੰ ਵੀ ਖਤਰਾ ਹੈ ਕਿ ਬੰਨ ਦੇ ਲਾਗੇ ਇਹ ਦਿਹਾੜੀ ਚੜੀ ਚ ਵਧੀ ਜਾਂਦਾ ਹੈ।
ਕਿਹੜਾ ਪਿੰਡ ਨਾਲ ਲੱਗਦਾ ਹੈ?
ਪਿੰਡ ਹਬੀਬ ਕੇ ਆ, ਕੋ ਆਪਣੇ ਸੁਸਾਇਟੀ, ਕੁੰਡੇ, ਅਲੀ ਕੇ ਪਿੰਡ, ਨਿਹੰਗਾਂ ਵਾਲੇ ਝੁੱਗੇ, ਸੱਤ ਅੱਠ ਪਿੰਡ, 10 ਕਿਹੜੇ ਸਾਰੇ ਇਹਦੇ ਵਿੱਚ ਆਉਂਦੇ ਨੇ।
ਜੇ ਪਾਣੀ ਬੰਨ ਨੂੰ ਮਾਰ ਪੈਂਦੀ ਆ ਤਾਂ ਸ਼ਹਿਰ ਨੂੰ ਵੀ ਨੁਕਸਾਨ ਹੋਵੇ?
ਸ਼ਹਿਰ ਨੂੰ ਪਹਿਲਾਂ ਪਵੇਗੀ ਜੀ, ਕਿਉਂ ਇਹ ਪਾਣੀ ਇੱਧਰ ਉੱਚਾ ਬੜਾ ਲੈਵਲ ਹੈ। ਜੇ ਇੱਥੋਂ ਟੁੱਟ ਗਿਆ ਤੇ ਕੋਈ ਸ਼ਹਿਰ ਵਾਲਾ ਬੰਨ ਨਹੀਂ ਖਲੋਣਾ, ਕੁਛ ਨਹੀਂ ਹੋਣਾ।
ਤੇ ਕੋਈ ਪ੍ਰਸ਼ਾਸਨ ਅਧਿਕਾਰੀ ਹੁਣ ਤੱਕ ਆਇਆ ਇੱਥੇ ਕੋਈ?
ਇੱਥੇ ਕੋਈ ਵੀ ਨਹੀਂ ਆਇਆ ਜੀ।
ਕੋਈ ਵੀ ਨਹੀਂ ਆਇਆ?
ਨਾ ਕੋਈ ਕਿਸੇ ਗੇੜਾ ਨਹੀਂ ਮਾਰਿਆ।
ਪਿਛਲੀ ਵਾਰ ਵੀ ਇੱਥੇ ਹੀ ਢਾਹ ਲੱਗੀ ਸੀਗੀ?
ਪਿਛਲੀ ਵਾਰੀ ਇੱਥੇ ਨਹੀਂ ਲੱਗੀ ਸੀ, ਇਸ ਤੋਂ ਉੱਪਰ ਲੱਗੀ ਸੀ। ਉਦੋਂ ਉੱਥੇ ਗੱਟੇ ਗੁੱਟੇ ਰੱਖੇ ਸੀ, ਕੋਈ ਰੋਕ ਰਾਕ ਪੈ ਗਈ ਸੀ। ਇੱਥੇ ਹਾਲੇ ਤੱਕ ਤਾਂ ਨਾ ਕੋਈ ਆਇਆ, ਨਾ ਕਿਸੇ ਨੇ ਵੇਖਿਆ ਵੀ ਕੀ ਬਣ ਰਿਹਾ, ਕੀ ਨਹੀਂ।
ਕਿੰਨੀ ਕੁ ਜ਼ਮੀਨ ਜਿਹੜੀ ਦਰਿਆ ਲੈ ਗਿਆ ਨਾਲ?
ਇਹ 2-3 ਕਨਾਲ ਲੈ ਗਿਆ ਜੀ ਇੱਥੋਂ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਵੀ ਇੱਥੇ ਕੋਈ ਮਾੜਾ ਰੋਕ ਰਾਕ ਪਾਈ ਜਾਵੇ ਜਾਂ ਕਰੇਟ ਕਰੂਟ ਲਾਏ ਜਾਣ, ਪੱਥਰ ਪੁੱਥਰ, ਤੇ ਕਿਹੜਾ ਇੱਥੋਂ ਰੁਕ ਜਾਏ ਢਾਹ।
ਠੀਕ।